ਹੈਲੋ ਬੱਚੋ, ਅੱਜ ਅਸੀਂ ਇੱਕ ਨਵਾਂ ਲੇਖ ਕਰਾਂਗੇ, ਮੇਰੀ ਸਕੂਲ ਬੱਸ। ਠੀਕ ਹੈ, ਅਸੀਂ ਦੱਸਾਂਗੇ ਕਿ ਸਕੂਲ ਬੱਸ ਜਿਹੜੀ ਹੁੰਦੀ ਬੱਚਿਆਂ ਦੀ ਕਿਸ ਤਰ੍ਹਾਂ ਦੀ ਹੁੰਦੀ ਹੈ ਤੇ ਤੁਹਾਡੀ ਬੱਸ ਕਿੱਦਾਂ ਦੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਠੀਕ ਹੈ, ਤੇ ਚਲੋ ਵੀ ਸਟਾਰਟ ਕਰਦੇ ਹਾਂ। ਨੰਬਰ ਇੱਕ ਹੈ, ਸਕੂਲਾਂ ਵਿੱਚ ਬੱਚਿਆਂ ਲਈ ਸਕੂਲ ਬੱਸਾਂ ਲੱਗੀਆਂ ਹੁੰਦੀਆਂ ਹਨ। ਠੀਕ ਹੈ, ਤੁਹਾਨੂੰ ਵੀ ਲੱਗੀ ਹੋਏਗੀ ਜਿਸ ਸਕੂਲ ਤੁਸੀਂ ਪੜ੍ਹਦੇ ਹੋਵੋਗੇ। ਨੰਬਰ ਦੋ, ਮੈਂ ਡੈਸ਼ ਸਕੂਲ ਵਿੱਚ ਪੜ੍ਹਦਾ ਹਾਂ। ਜਿਹੜੇ ਤੁਹਾਡੇ ਸਕੂਲ ਦਾ ਨਾਮ ਹੈ, ਤੁਸੀਂ ਉਸ ਸਕੂਲ ਦਾ ਨਾਮ ਲਿਖ ਸਕਦੇ ਹੋ। ਠੀਕ ਹੈ। ਨੰਬਰ ਤਿੰਨ, ਮੇਰੇ ਸਕੂਲ ਵਿੱਚ ਬੱਚਿਆਂ ਲਈ ਦਸ ਬੱਸਾਂ ਲੱਗੀਆਂ ਹਨ। ਠੀਕ ਹੈ, ਕਈ ਸਕੂਲਾਂ 'ਚ ਇਸ ਤੋਂ ਇਸ ਤੋਂ ਵੀ ਜ਼ਿਆਦਾ ਹੁੰਦੀਆਂ ਹੈ। ਠੀਕ ਹੈ, ਪਰ ਮੇਰੇ ਸਕੂਲ ਵਿੱਚ ਕਿੰਨੀਆਂ ਬੱਸਾਂ ਲੱਗੀਆਂ ਹੋਈਆਂ? ਦਸ ਬੱਸਾਂ ਲੱਗੀਆਂ ਹੋਈਆਂ ਹਨ। ਨੰਬਰ ਚਾਰ, ਠੀਕ ਹੈ, ਮੇਰੀ ਸਕੂਲ ਬੱਸ ਪੰਦਰਾਂ ਨੰਬਰ ਵਾਲੀ ਹੈ। ਠੀਕ ਹੈ, ਆਪਣੀ ਆਪਣੀ ਬੱਸ ਦਾ ਨੰਬਰ ਹੁੰਦਾ ਆ। ਨੰਬਰ ਪੰਜ, ਇਸ ਦਾ ਰੰਗ ਪੀਲਾ ਹੈ। ਤੁਹਾਡੀ ਬੱਸ ਦਾ ਕਿਹੜਾ ਰੰਗ ਹੈ, ਕਮੈਂਟ ਕਰਕੇ ਦੱਸਣਾ। ਠੀਕ ਹੈ। ਨੰਬਰ ਛੇ, ਬੱਸ ਦੇ ਬਾਹਰ ਸਕੂਲ ਦਾ ਨਾਮ ਤੇ ਫੋਨ ਨੰਬਰ ਲਿਖਿਆ ਹੈ। ਠੀਕ ਹੈ। ਨੰਬਰ ਸੱਤ, ਮੇਰੀ ਬੱਸ ਦੀਆਂ ਪੰਜਾਹ ਸੀਟਾਂ ਹਨ। ਕੋਈ ਬੱਸ ਵੱਡੀ ਹੁੰਦੀ ਹੈ, ਕੋਈ ਛੋਟੀ ਹੁੰਦੀ ਹੈ। ਠੀਕ ਹੈ। ਨੰਬਰ ਅੱਠ, ਸੀਟਾਂ ਕਾਫੀ ਵੱਡੀਆਂ ਤੇ ਆਰਾਮਦਾਇਕ ਹਨ। ਨੰਬਰ ਨੌ, ਬੱਸ ਵਿੱਚ ਇੱਕ ਡਰਾਈਵਰ ਤੇ ਕੰਡਕਟਰ ਹੈ। ਠੀਕ ਹੈ। ਨੰਬਰ ਦਸ, ਦੋਵੇਂ ਚੰਗੇ ਸੁਭਾਅ ਦੇ ਹਨ। ਨੰਬਰ ਗਿਆਰਾਂ, ਬੱਸ ਵਿੱਚ ਏਸੀ ਵੀ ਲੱਗਿਆ ਹੈ। ਠੀਕ ਹੈ, ਏਸੀ ਬੱਸ ਹੈ। ਕਈ ਬੱਸਾਂ 'ਚ ਏਸੀ ਲੱਗਾ ਹੁੰਦਾ, ਕਈਆਂ 'ਚ ਨਹੀਂ ਲੱਗਾ ਹੁੰਦਾ। ਨੰਬਰ ਬਾਰਾਂ, ਮੇਰੀ ਸਕੂਲ ਬੱਸ ਹਮੇਸ਼ਾ ਸਮੇਂ 'ਤੇ ਆਉਂਦੀ ਹੈ। ਨੰਬਰ ਤੇਰਾਂ, ਬੱਸ ਦੀਆਂ ਖਿੜਕੀਆਂ ਵੀ ਵੱਡੀਆਂ ਹਨ।
ਠੀਕ ਹੈ। ਨੰਬਰ ਚੌਦਾਂ, ਇਹ ਦੇਖਣ ਨੂੰ ਬਹੁਤ ਸੁੰਦਰ ਹੈ। ਠੀਕ ਹੈ। ਨੰਬਰ ਪੰਦਰਾਂ, ਮੈਨੂੰ ਆਪਣੀ ਸਕੂਲ ਬੱਸ ਬਹੁਤ ਪਸੰਦ ਹੈ। ਠੀਕ ਹੈ। ਇਹ ਤੁਹਾਡਾ ਹੋ ਗਿਆ ਪੰਦਰਾਂ ਲਾਈਨਾਂ ਮੇਰੀ ਸਕੂਲ ਬੱਸ ਲੇਖ ਦੀਆਂ। ਠੀਕ ਹੈ। ਇਹਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲੈਣਾ। ਠੀਕ ਹੈ। ਤਾਂ ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਲੇਖ ਤਿਆਰ ਕਰਾਂਗੇ। Okay, bye.